ਪ੍ਰੈਸ ਕਾਨਫਰੰਸ ਕਰ ਦੇਣਗੇ। ਇਹ ਕੀ ਗੱਲ ਕਿਉਂ?
ਪਹਿਲੇ ਜੰਮੂ ਤੋਂ ਅਰੈਸਟ ਕੀਤਾ ਗਿਆ, ਉਸ ਤੋਂ ਬਾਅਦ ਸਿਸਟਰ ਨੂੰ ਜਿਹੜਾ ਸੀਗਾ ਮੋਹਾਲੀ ਤੋਂ ਗ੍ਰਿਫਤਾਰ ਕੀਤਾ।
ਇਹ ਦੇਖੋ ਵੀ Pastor ਜਸ਼ਨ ਗਿੱਲ ਨੂੰ ਕੋਰਟ 'ਚ ਪੇਸ਼ ਕੀਤਾ ਗਿਆ। Pastor ਜਸ਼ਨ ਗਿੱਲ ਨੇ ਆਪਣੇ ਆਪ ਨੂੰ ਸਰੈਂਡਰ ਕਰਤਾ ਸਾਨੂੰ ਤੇ ਪੁਲਿਸ ਅਧਿਕਾਰੀ ਮਿਲਦੇ ਨੇ। ਸਰ, Pastor ਨੇ ਸਰੈਂਡਰ ਕਰਤਾ ਆਪਣੇ ਨੂੰ ਤੇ ਕਦੋਂ ਦਾ ਰਿਮਾਂਡ ਮਿਲਿਆ ਜੀ? Pastor ਨਾਲ ਗੱਲ ਕਰਾਂ ਕੋਈ, ਤੁਸੀਂ ਆਪਣੇ ਆਪ ਨੂੰ ਕਿਤੇ ਦਿੱਤਾ ਹੋਇਆ?
ਅਵਤਾਰ
ਕਿੱਧਰ ਖੜਿਆ ਓਏ?
ਹੋ ਗਿਆ ਵਧੀਆ। ਜੇਲ੍ਹ 'ਚ ਖੜਿਆ? ਨਹੀਂ ਨਹੀਂ, ਥਾਣੇ।
ਸਰ ਇੱਥੇ
ਤੁਰੇ ਚਲੋ, ਪੁੱਛੋ।
ਐਸਐਸਪੀ ਸਾਹਮਣੇ ਭੇਜਿਆ।
ਤੁਰੇ ਚਲੋ, ਪੁੱਛੀਏ, ਤੁਰੇ ਚਲੋ।
ਐਸਾ ਕੁਛ ਨਹੀਂ ਕੀਤਾ ਜੀ।
ਕਿਉਂ ਕੀਤਾ ਇਹ ਕੰਮ?
ਐਸਾ ਕੁਛ ਨਹੀਂ ਕੀਤਾ ਜੀ।
ਕਿਉਂ ਕੀਤਾ?
ਨਹੀਂ ਕੀਤਾ ਜੀ।
ਅਫਸੋਸ ਹੈਗਾ?
ਮੈਂ ਕੀਤਾ ਨਹੀਂ।
ਅਫਸੋਸ ਹੈਗਾ? ਕਿਉਂ ਨਹੀਂ ਕੀਤਾ? ਆ ਫੜ, ਆਈ ਆਈ ਆਈ।
ਅਸੀਂ Pastor ਜਸ਼ਨ ਗਿੱਲ ਜੋ ਕਿ ਰੇਪ ਦਾ ਤੇ ਮਰਡਰ ਦਾ ਆਰੋਪੀ ਸੀ, ਉਹਨੂੰ ਕੋਰਟ 'ਚ ਪੇਸ਼ ਕੀਤਾ ਗਿਆ ਤੇ ਕੋਰਟ 'ਚ ਉਹਨੂੰ ਲੈ ਕੇ ਜਾ ਰਹੇ। ਉਹਦਾ ਇੱਥੇ ਉਹਦੇ ਸਾਲੇ ਜਿਹੜੀ ਭੈਣ ਦੇ ਭਰਾ ਨੂੰ ਵੀ ਜਿਹਨੂੰ ਅਰੈਸਟ ਕੀਤਾ ਸੀ, ਉਹਨੂੰ ਵੀ ਕੋਰਟ 'ਚ ਲੈ ਕੇ ਜਾ ਰਹੇ ਤੇ ਉਹਦਾ 5 ਦਿਨ ਦਾ ਰਿਮਾਂਡ ਮਿਲਿਆ। ਔਰ Pastor ਜਸ਼ਨ ਗਿੱਲ ਨੇ ਆਪ ਪੁਲਿਸ ਦੇ ਦਬਾਅ ਦੇ ਚੱਲਦੇ ਆਪ ਖੁਦ ਹੀ ਸਰੈਂਡਰ ਕਰਤਾ ਔਰ ਪੁਲਿਸ ਵਾਲਿਆਂ ਨੂੰ ਕਹਿਣਾ, ਪੁਲਿਸ ਦੇ ਅਧਿਕਾਰੀ ਨੇ ਕਹਿਣਾ ਉਹਦਾ 5 ਦਾ ਰਿਮਾਂਡ ਮਿਲਿਆ ਔਰ ਰਿਮਾਂਡ ਮਿਲਣ ਤੋਂ ਬਾਅਦ ਉਹ ਪੁੱਛ ਕੀਤੀ ਜਾਏਗੀ ਕਿ 2 ਸਾਲ ਕਿੱਥੇ ਗਾਇਬ ਰਿਹਾ। Punjab Tak ਲਈ Gurdaspur ਤੋਂ ਬਿਸ਼ੰਬਰ ਬਿੱਟੂ।
ਪ੍ਰੈਸ ਕਾਨਫਰੰਸ ਕਰ ਦੇਣਗੇ। ਇਹ ਕੀ ਗੱਲ ਕਿਉਂ?
ਪਹਿਲੇ ਜੰਮੂ ਤੋਂ ਅਰੈਸਟ ਕੀਤਾ ਗਿਆ, ਉਸ ਤੋਂ ਬਾਅਦ ਸਿਸਟਰ ਨੂੰ ਜਿਹੜਾ ਸੀਗਾ ਮੋਹਾਲੀ ਤੋਂ ਗ੍ਰਿਫਤਾਰ ਕੀਤਾ।
ਇਹ ਦੇਖੋ ਵੀ Pastor ਜਸ਼ਨ ਗਿੱਲ ਨੂੰ ਕੋਰਟ 'ਚ ਪੇਸ਼ ਕੀਤਾ ਗਿਆ। Pastor ਜਸ਼ਨ ਗਿੱਲ ਨੇ ਆਪਣੇ ਆਪ ਨੂੰ ਸਰੈਂਡਰ ਕਰਤਾ ਸਾਨੂੰ ਤੇ ਪੁਲਿਸ ਅਧਿਕਾਰੀ ਮਿਲਦੇ ਨੇ। ਸਰ, Pastor ਨੇ ਸਰੈਂਡਰ ਕਰਤਾ ਆਪਣੇ ਨੂੰ ਤੇ ਕਦੋਂ ਦਾ ਰਿਮਾਂਡ ਮਿਲਿਆ ਜੀ? Pastor ਨਾਲ ਗੱਲ ਕਰਾਂ ਕੋਈ, ਤੁਸੀਂ ਆਪਣੇ ਆਪ ਨੂੰ ਕਿਤੇ ਦਿੱਤਾ ਹੋਇਆ?
ਅਵਤਾਰ
ਕਿੱਧਰ ਖੜਿਆ ਓਏ?
ਹੋ ਗਿਆ ਵਧੀਆ। ਜੇਲ੍ਹ 'ਚ ਖੜਿਆ? ਨਹੀਂ ਨਹੀਂ, ਥਾਣੇ।
ਸਰ ਇੱਥੇ
ਤੁਰੇ ਚਲੋ, ਪੁੱਛੋ।
ਐਸਐਸਪੀ ਸਾਹਮਣੇ ਭੇਜਿਆ।
ਐਸਾ ਕੁਛ ਨਹੀਂ ਕੀਤਾ ਜੀ।
ਕਿਉਂ ਕੀਤਾ ਇਹ ਕੰਮ?
ਐਸਾ ਕੁਛ ਨਹੀਂ ਕੀਤਾ ਜੀ।
ਕਿਉਂ ਕੀਤਾ?
ਨਹੀਂ ਕੀਤਾ ਜੀ।
ਅਫਸੋਸ ਹੈਗਾ?
ਮੈਂ ਕੀਤਾ ਨਹੀਂ।
ਅਫਸੋਸ ਹੈਗਾ? ਕਿਉਂ ਨਹੀਂ ਕੀਤਾ? ਆ ਫੜ, ਆਈ ਆਈ ਆਈ।
ਅਸੀਂ Pastor ਜਸ਼ਨ ਗਿੱਲ ਜੋ ਕਿ ਰੇਪ ਦਾ ਤੇ ਮਰਡਰ ਦਾ ਆਰੋਪੀ ਸੀ, ਉਹਨੂੰ ਕੋਰਟ 'ਚ ਪੇਸ਼ ਕੀਤਾ ਗਿਆ ਤੇ ਕੋਰਟ 'ਚ ਉਹਨੂੰ ਲੈ ਕੇ ਜਾ ਰਹੇ। ਉਹਦਾ ਇੱਥੇ ਉਹਦੇ ਸਾਲੇ ਜਿਹੜੀ ਭੈਣ ਦੇ ਭਰਾ ਨੂੰ ਵੀ ਜਿਹਨੂੰ ਅਰੈਸਟ ਕੀਤਾ ਸੀ, ਉਹਨੂੰ ਵੀ ਕੋਰਟ 'ਚ ਲੈ ਕੇ ਜਾ ਰਹੇ ਤੇ ਉਹਦਾ 5 ਦਿਨ ਦਾ ਰਿਮਾਂਡ ਮਿਲਿਆ। ਔਰ Pastor ਜਸ਼ਨ ਗਿੱਲ ਨੇ ਆਪ ਪੁਲਿਸ ਦੇ ਦਬਾਅ ਦੇ ਚੱਲਦੇ ਆਪ ਖੁਦ ਹੀ ਸਰੈਂਡਰ ਕਰਤਾ ਔਰ ਪੁਲਿਸ ਵਾਲਿਆਂ ਨੂੰ ਕਹਿਣਾ, ਪੁਲਿਸ ਦੇ ਅਧਿਕਾਰੀ ਨੇ ਕਹਿਣਾ ਉਹਦਾ 5 ਦਾ ਰਿਮਾਂਡ ਮਿਲਿਆ ਔਰ ਰਿਮਾਂਡ ਮਿਲਣ ਤੋਂ ਬਾਅਦ ਉਹ ਪੁੱਛ ਕੀਤੀ ਜਾਏਗੀ ਕਿ 2 ਸਾਲ ਕਿੱਥੇ ਗਾਇਬ ਰਿਹਾ। Punjab Tak ਲਈ Gurdaspur ਤੋਂ ਬਿਸ਼ੰਬਰ ਬਿੱਟੂ।
ਪ੍ਰੈਸ ਕਾਨਫਰੰਸ ਕਰ ਦੇਣਗੇ। ਇਹ ਕੀ ਗੱਲ ਕਿਉਂ?
ਪਹਿਲੇ ਜੰਮੂ ਤੋਂ ਅਰੈਸਟ ਕੀਤਾ ਗਿਆ, ਉਸ ਤੋਂ ਬਾਅਦ ਸਿਸਟਰ ਨੂੰ ਜਿਹੜਾ ਸੀਗਾ ਮੋਹਾਲੀ ਤੋਂ ਗ੍ਰਿਫਤਾਰ ਕੀਤਾ।
ਇਹ ਦੇਖੋ ਵੀ Pastor ਜਸ਼ਨ ਗਿੱਲ ਨੂੰ ਕੋਰਟ 'ਚ ਪੇਸ਼ ਕੀਤਾ ਗਿਆ। Pastor ਜਸ਼ਨ ਗਿੱਲ ਨੇ ਆਪਣੇ ਆਪ ਨੂੰ ਸਰੈਂਡਰ ਕਰਤਾ। ਸਾਨੂੰ ਤੇ ਪੁਲਿਸ ਅਧਿਕਾਰੀ ਮਿਲਦੇ ਸਰ, Pastor ਨੇ ਸਰੈਂਡਰ ਕਰਤਾ ਆਪਣੇ ਨੂੰ। ਤੇ ਕਦੋਂ ਦਾ ਰਿਮਾਂਡ ਮਿਲਿਆ ਜੀ? Pastor ਨਾਲ ਗੱਲ ਕਰਾਂ ਕੋਈ, ਤੁਸੀਂ ਆਪਣੇ ਆਪ ਨੂੰ ਕਿਤੇ ਦਿੱਤਾ ਹੋਇਆ?
ਅਵਤਾਰ
ਕਿੱਧਰ ਖੜਿਆ ਓਏ?
ਹੋ ਗਿਆ ਵਧੀਆ। ਨਹੀਂ ਨਹੀਂ, ਥਾਣੇ।
ਸਰ ਇੱਥੇ।
ਤੁਰੇ ਚਲੋ, ਪੁੱਛੋ।
ਐਸਾ ਵੀ ਸਾਹਮਣੇ ਭੇਜਿਆ ਆਪ ਨੂੰ,
ਐਸਾ ਕੁਛ ਨਹੀਂ ਕੀਤਾ ਜੀ।
ਕਿਉਂ ਕੀਤਾ ਇਹ ਕੰਮ?
ਐਸਾ ਕੁਛ ਨਹੀਂ ਕੀਤਾ ਜੀ।
ਕਿਉਂ ਕੀਤਾ?
ਨਹੀਂ ਕੀਤਾ ਜੀ।
ਅਫਸੋਸ ਹੈਗਾ?
ਮੈਂ ਕੀਤਾ ਨਹੀਂ।
ਅਫਸੋਸ ਹੈਗਾ? ਕਿਉਂ ਨਹੀਂ ਕੀਤਾ? ਆ ਫੜ, ਆਈ ਆਈ ਆਈ।
ਅਸੀਂ Pastor ਜਸ਼ਨ ਗਿੱਲ ਜੋ ਕਿ ਰੇਪ ਦਾ ਤੇ ਮਰਡਰ ਦਾ ਆਰੋਪੀ ਸੀ, ਉਹਨੂੰ ਕੋਰਟ 'ਚ ਪੇਸ਼ ਕੀਤਾ ਗਿਆ ਤੇ ਕੋਰਟ 'ਚ ਉਹਨੂੰ ਲੈ ਕੇ ਜਾ ਰਹੇ। ਉਹਦਾ ਇਹਦਾ ਇੱਥੇ ਉਹਦੇ ਸਾਲੇ ਜਿਹੜੀ ਭੈਣ ਦੇ ਭਰਾ ਨੂੰ ਵੀ ਜਿਹਨੂੰ ਅਰੈਸਟ ਕੀਤਾ ਸੀ, ਉਹਨੂੰ ਵੀ ਕੋਰਟ 'ਚ ਲੈ ਕੇ ਜਾ ਰਹੇ ਤੇ ਉਹਦਾ 5 ਦਿਨ ਦਾ ਸਮਾਨ ਮਿਲਿਆ। ਔਰ Pastor ਜਸ਼ਨ ਗਿੱਲ ਨੇ ਆਪ ਪੁਲਿਸ ਦੇ ਦਬਾਅ ਦੇ ਚੱਲਦੇ ਆਪ ਖੁਦ ਹੀ ਸਰੈਂਡਰ ਕਰਤਾ ਔਰ ਪੁਲਿਸ ਵਾਲਿਆਂ ਨੂੰ ਕਹਿਣਾ, ਪੁਲਿਸ ਦੇ ਅਧਿਕਾਰੀ ਨੇ ਕਹਿਣਾ ਉਹਦਾ 5 ਦਾ ਰਿਮਾਂਡ ਮਿਲਿਆ ਔਰ ਰਿਮਾਂਡ ਮਿਲਣ ਤੋਂ ਬਾਅਦ ਉਹ ਪੁੱਛ ਕੀਤੀ ਜਾਏਗੀ ਕਿ 2 ਸਾਲ ਕਿੱਥੇ ਗਾਇਬ ਰਿਹਾ। Punjab Tak ਲਈ Gurdaspur ਤੋਂ ਬਿਸ਼ੰਬਰ ਬਿੱਟੂ।